ਅਕਾਲ ਤਖਤ ਦੀ ਤੇ ਦਿੱਲੀ ਦੇ ਤਖਤ ਦੀ। ਇਹਦੀ ਟੱਕਰ ਵੀ ਇਹ ਪਤਾ ਨਹੀਂ ਕਿੰਨਾ ਚਿਰ ਰਹਿਣੀ ਹੈ ਔਰ ਓਨਾ ਚਿਰ ਰਹੂਗੀ ਜਿੰਨਾ ਚਿਰ ਗੁਰੂ ਨਾਨਕ ਦਾ ਇਹ ਜਿਹੜਾ ਮਿਸ਼ਨ ਆ ਹਲੀਮੀ ਰਾਜ ਦਾ, ਕਿ ਦੁਨੀਆ 'ਤੇ ਰੱਬੀ ਰਾਜ ਸਥਾਪਿਤ ਹੋਣਾ ਚਾਹੀਦਾ, ਓਨਾ ਚਿਰ ਇਹ ਟੱਕਰ ਚੱਲਦੀ ਰਹੂਗੀ। ਇੱਕ ਗੱਲ ਸਰਦਾਰ ਗੁਰਤੇਜ ਸਿੰਘ ਉਹਨਾਂ ਨੇ ਲਿਖੀ ਹੈ, ਅਕਾਲ ਤਖਤ ਦਾ ਵਿਰਾਟ ਦਰਸ਼ਨ। ਉਹਦੇ 'ਚ ਉਹਨਾਂ ਨੇ ਪੰਜ ਸੱਤ ਸਤਰਾਂ ਜਿਹੜੀਆਂ ਲਿਖੀਆਂ ਉਹ ਮੈਂ ਜ਼ਰੂਰ ਪੜ੍ਹੂੰਗਾ, ਕਿਉਂਕਿ ਉਹਨਾਂ ਨੇ ਅਕਾਲ ਤਖਤ ਨੂੰ ਗੁਰੂ ਗ੍ਰੰਥ ਸਾਹਿਬ ਦਾ ਬਾਹਰੀ ਸਰੂਪ ਕਿੱਦਾਂ ਸਿੱਧ ਕੀਤਾ। ਕਹਿੰਦਾ, ਜਿਨ੍ਹਾਂ ਨੇ ਅਕਾਲ ਤਖਤ ਨੂੰ ਕੇਵਲ ਇੱਟਾਂ ਆਦਿ ਦੀ ਇੱਕ ਇਮਾਰਤ ਸਮਝਣ ਵਾਲੇ ਕੇਵਲ ਪਰਛਾਵਿਆਂ ਤੋਂ ਵਾਕਫ ਆ, ਉਹ ਅਬਦਾਲੀ ਇੰਦਰਾ ਵਾਂਗ ਫੌਜਾਂ, ਤੋਪਾਂ, ਟੈਂਕਾਂ, ਬਖਤਬਰ ਗੱਡੀਆਂ, ਹਵਾਈ ਤੋਪਾਂ, ਜ਼ਹਿਰੀਲੀਆਂ ਗੈਸਾਂ ਆਦਿ ਨਾਲ ਲੈਸ ਹੋ ਕੇ ਇਸ ਨੂੰ ਢਾਉਣ ਤੁਰ ਪੈਂਦੇ ਹਨ। ਇਹ ਇੱਕ ਅਜੀਮ ਇਮਾਰਤ ਇੱਕ ਸੰਸਾਰ ਦੇ ਭਲੇ ਲਈ ਜੂਝਦੇ ਲੋਕਾਂ ਦੀ ਆਸਥਾ ਦੇ ਕੇਂਦਰ ਨੂੰ ਢਾਹ ਕੇ ਬਾਗੀਆਂ ਪਾਉਂਦੇ ਹਨ, ਲੱਡੂ ਵੰਡਦੇ ਹਨ ਅਤੇ ਉਹਨਾਂ ਨੂੰ ਅਕਾਲ ਤਖਤ ਢਾਉਣ ਵਾਲਿਆਂ ਨੂੰ ਸ਼ਰਬਤ ਪਿਆ ਕੇ, ਕੜਾਹ ਪੂਰੀਆਂ ਖਵਾ ਕੇ ਰੱਖੜੀਆਂ ਬੰਨ੍ਹਦੇ ਹਨ। ਪਰ ਉਹ ਮਹਾਮੂੜ ਇਹ ਨਹੀਂ ਜਾਣਦੇ ਕਿ ਅਸਲ ਤਖਤ ਤਾਂ ਗੁਰਬਾਣੀ ਦੇ ਸ਼ਬਦਾਂ ਦੀਆਂ ਇੱਟਾਂ ਨਾਲ ਉਸਰਦਾ ਹੈ। ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ, ਜਿਹੜੇ ਘਰ ਬੈਠੇ ਪ੍ਰੋਗਰਾਮ ਦੇਖ ਰਹੇ, ਹਾਜ਼ਰ ਸੰਗਤ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਢੇਸੀ ਸਾਹਿਬ ਉਹਨਾਂ ਨੇ ਜੀ ਪਹਿਲਾਂ ਟਾਈਮ ਦੇ ਦਿੱਤਾ, ਨਾਲੇ ਵੀ ਕਹਿ ਦਿੱਤਾ ਵੀ ਪੰਦਰਾਂ ਮਿੰਟ ਤੋਂ ਜ਼ਿਆਦਾ ਨਹੀਂ। ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਜਿਹੜੇ ਪਹਿਲਾਂ ਸਾਡੇ ਗਿਆਨੀ ਗੁਰਮੀਤ ਸਿੰਘ ਜੀ, ਜਿਨ੍ਹਾਂ 'ਤੇ ਬੜੀ ਗੁਰੂ ਦੀ ਬਖਸ਼ਿਸ਼ ਹੈ ਬਹੁਤ ਸਾਰੀ, ਜਿੱਥੇ ਗੁਰਬਾਣੀ ਕੰਠ ਆ ਤੇ ਬਹੁਤ ਹੀ ਸ਼ੁੱਧ ਪਾਠੀ ਵੀ ਹਨ। ਤੇ ਹੁਣ ਜੋ ਇਹ ਪੰਥ ਦੀ ਸੇਵਾ ਕਰ ਰਹੇ, ਨਿਸ਼ਕਾਮ ਸੇਵਾ, ਅੰਮ੍ਰਿਤ ਸੰਚਾਰ ਦੀ ਲਹਿਰ ਚਲਾਉਣੀ, ਇਹ ਵੀ ਇੱਕ ਬਹੁਤ ਵੱਡੀ ਸੇਵਾ। ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸਾਡੇ ਗਿਆਨੀ ਭਗਵਾਨ ਸਿੰਘ ਜੀ ਜੌਹਲ, ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਜਿੱਥੇ ਇਹ ਸਟੇਜ ਦੇ ਧਨੀ ਹਨ, ਉਹਦੇ ਨਾਲ ਨਾਲ ਮੈਂ ਇੱਕ ਬੇਨਤੀ ਕਰਾਂ ਕਿ ਲਿਖਾਰੀ ਵੀ ਹਨ। ਇਹ ਹਰ ਹਫਤੇ ਜਿਹੜੀਆਂ ਵੀ ਸਾਡੀਆਂ ਪੰਥ ਦੀਆਂ ਮਹਾਨ ਸ਼ਖਸੀਅਤਾਂ ਜਾਂ ਸਾਡੇ ਪੰਥ ਦੇ ਨਾਇਕ ਆ, ਉਹਨਾਂ ਦੇ ਬਾਰੇ ਇਹ ਹਰ ਹਫਤੇ ਲਿਖਦੇ ਵੀ ਹਨ, ਲਿਖਾਰੀ ਵੀ ਹਨ। ਸੋ ਦਾਸ ਨੂੰ ਇਹਨਾਂ ਦੇ ਵੀ ਦਰਸ਼ਨ ਹੋਏ। ਮੈਂ ਸਿਰਫ ਦੋ ਤਿੰਨ ਬੇਨਤੀਆਂ ਕਰਨੀਆਂ ਕਿ ਅੱਜ ਆਪਾਂ ਜਿੱਥੇ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉਹਦੇ ਨਾਲ ਹੀ ਤੀਜੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸਮਰਪਿਤ ਉਹਨਾਂ ਦੀ ਸ਼ਰਧਾਂਜਲੀ ਲਈ ਪ੍ਰੋਗਰਾਮ ਮਨਾ ਰਹੇ ਹਾਂ।
ਮੇਰੇ ਵਾਲਾ ਬਹੁਤ ਕੁਛ ਜੋ ਮੈਂ ਕਹਿਣਾ ਸੀ ਉਹ ਸਾਡੇ ਸਤਿਕਾਰਯੋਗ ਜਗਜੀਤ ਸਿੰਘ ਜੀ ਕਹਿ ਗਏ, ਪਰ ਦੋ ਗੱਲਾਂ ਜਿਹੜੀਆਂ ਮੇਰੇ ਮਨ 'ਚ ਆ ਉਹਨਾਂ ਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਪੰਦਰਾਂ ਮਿੰਟ 'ਚ ਸਮੇਟਾਂ, ਪਰ ਮੇਰਾ ਵਿਸ਼ਾ ਇਹ ਬਹੁਤ ਲੰਬਾ ਹੈ। ਅੱਜ ਅਸੀਂ ਜਦੋਂ ਗੁਰੂ ਅਰਜਨ ਪਾਤਸ਼ਾਹ ਦਾ ਸ਼ਹਾਦਤ ਦਿਹਾੜਾ ਮਨਾ ਰਹੇ ਹਾਂ ਤੇ ਉਹਦੇ ਨਾਲ ਤੀਸਰੇ ਘੱਲੂਘਾਰੇ ਦਾ ਵੀ ਬਹੁਤ ਵੱਡਾ ਸੰਬੰਧ ਆ। ਬਹੁਤ ਕੁਛ ਜਦੋਂ ਗੱਲ ਕਰਦੇ ਹਾਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦੀ ਤੇ ਬਹੁਤ ਛੇਤੀ ਕਰਕੇ ਗੱਲ ਨਿਬੇੜ ਦਿੱਤੀ ਜਾਂਦੀ ਹੈ। ਅੱਜ ਕੱਲ੍ਹ ਇੱਕ ਬਹਿਸ ਹੀ ਚੱਲ ਪਈ ਕਿ ਕਸੂਰ ਚੰਦੂ ਦਾ ਸੀ ਜਾਂ ਜਹਾਂਗੀਰ ਦਾ ਸੀ। ਦਾਸ ਬੇਨਤੀ ਕਰੇ ਕਿ ਕਸੂਰ ਦੋਹਾਂ ਦਾ ਹੀ ਸੀ। ਜਹਾਂਗੀਰ ਬਾਦਸ਼ਾਹ ਹੈ, ਉਹਨੇ ਗੁਰੂ ਸਾਹਿਬ ਨੂੰ ਜਾਸਾ ਦੀ ਸਜ਼ਾ ਦਿੱਤੀ। ਜਾਸਾ ਦੀ ਸਜ਼ਾ ਹੁੰਦੀ ਹੈ ਕਿ ਖੂਨ ਭੁੰਜੇ ਨਹੀਂ ਡੁੱਲਣਾ ਚਾਹੀਦਾ, ਤਸੀਹੇ ਦੇ ਕੇ ਸਰੀਰ ਖਤਮ ਕਰੋ। ਔਰ ਸਜ਼ਾ ਜਿਹੜੀ ਹੈ ਉਹ ਚੰਦੂ ਨੇ ਹੀ ਦਿੱਤੀ। ਤਸੀਹੇ ਦਿੱਤੇ, ਦਰਿਆ ਵਿੱਚ ਰੋੜ੍ਹ ਕੇ ਉਹਨਾਂ ਨੂੰ ਸ਼ਹੀਦ ਕੀਤਾ। ਆਪਾਂ ਇੱਥੇ ਇੱਕ ਗੱਲ ਰੱਖੀਏ, ਪਰ ਹੁਣ ਦੇਖਣਾ ਇਹ ਹੈ ਕਿ ਚੰਦੂ ਨੂੰ ਕੀ ਤਕਲੀਫ ਸੀ ਤੇ ਜਹਾਂਗੀਰ ਨੂੰ ਕੀ ਤਕਲੀਫ ਸੀ। ਆਪਾਂ ਇੱਥੇ ਥੋੜ੍ਹੀ ਜਿਹੀ ਗੱਲ ਜੋੜ ਕੇ ਕਰਨੀ ਹੈ ਕਿ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਦਾ ਸੰਬੰਧ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਬਟਾਲੇ ਦੀ ਕੰਧ ਥੱਲੇ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਗੱਲ ਸ਼ੁਰੂ ਹੋਈ। ਜਹਾਂਗੀਰ ਉਹਨਾਂ ਦਾ ਜਿਹੜਾ ਸੰਬੰਧ ਸੀ ਉਹ ਸੀ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੇਵ ਦੇ। ਸਾਡੀ ਗੱਲ ਇੱਥੋਂ ਚੱਲੀ। ਇਹ ਦੋਨੋਂ ਧਿਰਾਂ ਬਰਾਬਰ ਜਿਹੜੀਆਂ ਇਸ ਗੱਲ ਦਾ ਵਿਰੋਧ ਕਰਦੀਆਂ ਆ ਰਹੀਆਂ ਔਰ ਅੱਜ ਤੱਕ ਕਰਦੀਆਂ ਆ ਰਹੀਆਂ। ਅਸੀਂ ਜਦੋਂ ਅਕਾਲ ਤਖਤ ਦੀ ਗੱਲ ਕਰਦੇ ਹਾਂ, ਉਹਦੇ ਨਾਲ ਵੀ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਜੁੜਦੀ ਹੈ। ਔਰ ਦੂਸਰੀ ਦਾਸ ਬੇਨਤੀ ਕਰੇ ਕਿ ਜਿਹੜੀ ਸ਼ਹਾਦਤ ਆ ਇਹਦਾ ਸੰਕਲਪ ਗੁਰੂ ਨਾਨਕ ਦੇਵ ਸਾਹਿਬ ਤੋਂ ਪਹਿਲਾਂ ਭਾਰਤੀ ਦਰਸ਼ਨ 'ਚ ਬਿਲਕੁਲ ਹੀ ਨਹੀਂ ਹੈ। ਬੁੱਧ ਤੇ ਜੈਨ ਧਰਮ ਜਿਹੜੇ ਆ ਇਹ ਅਹਿੰਸਾ ਪਰਮੋ ਧਰਮ ਦੇ ਪੁਜਾਰੀ ਸੀ ਤੇ ਜਿਹੜਾ ਹਿੰਦੂ ਆ ਉਹ ਬਲੀ ਦੇਣ 'ਚ ਯਕੀਨ ਰੱਖਦਾ ਸੀ। ਸੋ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਇਹ ਪਹਿਲਾ ਭਾਰਤ ਦਰਸ਼ਨ 'ਚ ਹੈ ਕਿ ਜਿਹੜੀ ਇੱਕ ਸ਼ਹਾਦਤ ਹੋਈ ਜਾਂ ਜਿਹਨੂੰ ਆਪਾਂ ਸ਼ਹਾਦਤ ਕਹਿ ਸਕਦੇ ਹਾਂ। ਹੁਣ ਦੇਖਣਾ ਕੀ ਆ ਕਿ ਗੁਰੂ ਨਾਨਕ ਨੇ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦੇ, ਤੇ ਉਹਨੂੰ ਚਲਾਉਣ ਲਈ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਹੁਣ ਇਹ ਓਵਰਨਾਈਟ ਮਿਸ਼ਨ ਜਿਹੜਾ ਪੂਰਾ ਹੋਣ ਵਾਲਾ ਨਹੀਂ ਸੀ। ਮਿਸ਼ਨ ਕੀ ਸੀ ਕਿ ਦੁਨੀਆ ਤੇ ਰੱਬੀ ਰਾਜ ਸਥਾਪਿਤ ਕਰਨਾ।
ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਪਦ ਪਦਵੀ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਧਾਰ ਬਣਾ ਕੇ ਕਰਨੀ ਕਿ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਹੁਣ ਉਹਨਾਂ ਨੇ ਜਦੋਂ ਇਹ ਸ਼ੁਰੂ ਕੀਤਾ ਤੇ ਧਰਮ ਕੋਈ ਦੂਜਿਆਂ ਧਰਮ ਵਾਲਾ ਧਰਮ ਨਹੀਂ ਸੀ, ਪੁਜਾਰੀਆਂ ਵਾਲਾ ਧਰਮ ਨਹੀਂ ਸੀ। ਦਰਅਸਲ ਨਿਰਮਲ ਪੰਥ ਨੂੰ ਹੀ ਸਿੱਖ ਧਰਮ ਕਿਹਾ ਗਿਆ। ਨਿਰਮਲ ਪੰਥ ਕੀ ਸੀ, ਜਿਹਨੂੰ ਤੀਸਰਾ ਪੰਥ ਵੀ ਬਾਅਦ ਚ ਕਿਹਾ ਗਿਆ। ਤੀਸਰਾ ਪੰਥ ਕੀ ਸੀ ਕਿ ਜਿਹੜੀਆਂ ਉਸ ਵੇਲੇ ਦੀਆਂ ਦੋ ਵਿਚਾਰਧਾਰਾ ਸੀ, ਹਿੰਦੂ ਵਿਚਾਰਧਾਰਾ ਔਰ ਜਿਹੜੀ ਮੁਸਲਿਮ ਵਿਚਾਰਧਾਰਾ, ਇਹਦੇ ਨਾਲੋਂ ਬਿਲਕੁਲ ਵੱਖ ਕਰਕੇ ਇੱਕ ਤੀਸਰੀ ਵਿਚਾਰਧਾਰਾ। ਹੁਣ ਉਹਦਾ ਮੁੱਢ ਗੁਰੂ ਨਾਨਕ ਸਾਹਿਬ ਨੇ ਬੱਧਾ। ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਅੰਗਦ ਜੀ ਪਾਤਸ਼ਾਹ, ਤੀਸਰੇ ਪਾਤਸ਼ਾਹ ਅਮਰਦਾਸ ਵੇਲੇ ਤੱਕ ਇਹ ਚੰਦੂ ਦੇ ਜਿਹੜੀ ਸੋਚ ਦੇ ਸੀਗੇ ਸਾਰੇ ਹੀ ਪੰਡਤ ਵੱਡੀਆਂ ਜਾਤਾਂ ਦੇ, ਇਹਨਾਂ ਸਾਰਿਆਂ ਨੇ ਬਕਾਇਦਾ ਗੁਰੂ ਅਰਜਨ ਗੁਰੂ ਅਰਜਨ ਪਾਤਸ਼ਾਹ ਦੀ, ਗੁਰੂ ਅਮਰਦਾਸ ਦੀ, ਸਾਰਿਆਂ ਦੀ ਸ਼ਿਕਾਇਤ ਹੋਈ ਲਿਖਤੀ ਤੌਰ ਤੇ ਕਿ ਇਹਨਾਂ ਨੇ ਆਪਣਾ ਇੱਕ ਵੱਖਰਾ ਹੀ ਧਰਮ ਚਲਾ ਲਿਆ, ਨਾ ਇਹ ਗਾਇਤਰੀ ਦਾ ਪਾਠ ਕਰਦੇ ਆ, ਨਾ ਇਹ ਹਵਨ ਦੇ ਨਾਲ ਵਿਆਹ ਕਰਦੇ ਆ। ਦਾਸ ਇੱਕ ਗੱਲ ਛੋਟੀ ਕਰੇ ਕਿ ਫੈਸਲਾ ਹੋ ਗਿਆ। ਅਕਬਰ ਨੇ ਅਕਬਰ ਨੇ ਜਦੋਂ ਸੱਦਿਆ ਤੇ ਭਾਈ ਜੇਠੇ ਨੇ ਫੈਸਲਾ ਕਰਤਾ ਕਿ ਤੀਸਰਾ ਰਾਹ, ਤੀਸਰਾ ਧਰਮ, ਤੀਸਰਾ ਪੰਥ। ਗੁਰੂ ਅਰਜਨ ਪਾਤਸ਼ਾਹ ਦੇ ਵੇਲੇ ਤੱਕ ਗ੍ਰੰਥ ਆਪਣਾ, ਪੰਥ ਆਪਣਾ, ਧਾਰਮਿਕ ਸਥਾਨ ਆਪਣਾ। ਹੁਣ ਇਹ ਦੋਨੇ ਹੀ ਚੀਜ਼ਾਂ ਜਿਹੜੀਆਂ ਨਾ ਜਹਾਂਗੀਰ ਨੂੰ ਮਨਜ਼ੂਰ ਆ ਤੇ ਨਾ ਜਿਹੜੇ ਚੰਦੂ ਦਾਸ ਤਾਂ ਲਫ਼ਜ਼ ਵਰਤ ਰਿਹਾ ਕਿ ਚੰਦੂ ਦੇ ਵੱਡੇ ਵਡੇਰੇ ਵੀ, ਔਰ ਇਹ ਸਾਰੀ ਜਿਹੜੀ ਇੱਕ ਸੋਚ ਹੈ, ਚੰਦੂ ਇੱਕ ਨਾਂ ਆ ਪਰ ਇਹ ਇੱਕ ਸੋਚ ਵੀ ਹੈ। ਹੁਣ ਆਪਾਂ ਇੱਥੇ ਦੇਖਣਾ ਕਿ ਜਹਾਂਗੀਰ ਨੂੰ ਤਾਂ ਇਹ ਸੀ ਕਿ ਰਾਜਸੀ ਸੱਤਾ ਦੇ ਵਿੱਚ ਕੋਈ ਐਸੀ ਬਰਾਬਰ ਤੀਸਰੀ ਧਿਰ ਜਿਹੜੀ ਆ ਉੱਭਰਨੀ ਨਹੀਂ ਚਾਹੀਦੀ, ਔਰ ਉਹਨੂੰ ਸਪਸ਼ਟ ਲਫ਼ਜ਼ਾਂ ਵਿੱਚ ਵਿਦਵਾਨਾਂ ਨੇ ਲਿਖਿਆ ਕਿ ਉਹਨਾਂ ਨੂੰ ਖਤਰਾ ਸੀ ਕਿ ਸਾਡਾ ਜਿਹੜਾ ਤਖਤ ਆ ਜਾਂ ਜਿਹੜਾ ਸਾਡਾ ਰਾਜ ਹੈ, ਇਹਦੇ ਕੋਲੋਂ ਸਾਨੂੰ ਗੁਰੂ ਅਰਜਨ ਪਾਤਸ਼ਾਹ ਨੂੰ ਖਤਰਾ। ਔਰ ਦੂਜਿਆਂ ਨੂੰ ਖਤਰਾ ਇਹ ਸੀਗਾ ਕਿ ਸਾਡਾ ਜਿਹੜਾ ਅੱਜ ਹਜ਼ਾਰਾਂ ਸਾਲਾਂ ਤੋਂ ਮਨੂ ਸਿਮਰਤੀ ਦਾ ਵਿਧਾਨ ਚੱਲਿਆ ਆਉਂਦਾ, ਉਹ ਖਤਰਾ ਕਿ ਉਹਨੂੰ ਗੁਰੂ ਨਾਨਕ ਸਾਹਿਬ ਨੇ ਬਿਲਕੁਲ ਰੱਦ ਕਰ ਦਿੱਤਾ। ਹੁਣ ਆਪਣਾ ਦੇਖਣਾ ਕਿ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਬਹਾਨਾ ਇਹ ਬਣਾਇਆ ਜਾਂਦਾ, ਇਹ ਆਪਾਂ ਸਾਰਿਆਂ ਨੇ ਸੁਣਿਆ ਕਿ ਜਹਾਂਗੀਰ ਨੇ ਕਿਹਾ ਕਿ ਇਹ ਬਿਆਸ ਦੇ ਕੰਢੇ, ਗੋਇੰਦਵਾਲ ਦੇ ਕੰਢੇ ਇੱਕ ਹਿੰਦੂ ਫਕੀਰ ਰਹਿੰਦਾ ਤੇ ਭੋਲੇ ਭਾਲੇ ਮੁਸਲਮਾਨ ਜਿਹੜੇ ਆ ਉਹ ਵੀ ਜਿਹੜੇ ਉਹਦੇ ਧਰਮ 'ਚ ਕਹਿ ਲਓ ਜਾਂ ਉਹਦੀ ਵਿਚਾਰਧਾਰਾ ਦੇ ਨਾਲ ਰਲਦੇ ਜਾਂਦੇ ਆ। ਔਰ ਇਹੀ ਗੱਲ ਜਿਹੜੀ ਚੰਦੂ ਦੇ ਸਾਥੀਆਂ ਨੇ ਕਹੀ ਕਿ ਬਹੁਤ ਸਾਰੇ ਜਿਹੜੇ ਹਿੰਦੂ ਆ ਉਹ ਮਨੂ ਸਿਮਰਤੀ ਨੂੰ ਤਿਆਗ ਕੇ ਗੁਰੂ ਨਾਨਕ ਦੇ ਸਿੱਖ ਹੁੰਦੇ ਜਾਂਦੇ ਆ। ਹੁਣ ਦੋਨਾਂ ਧਿਰਾਂ ਨੂੰ ਬਰਾਬਰ ਦੀ ਜਿਹੜੀ ਇਸ ਗੱਲ ਦੇ ਨਾਲ ਹੈ ਕਿ ਇਹ ਸਿੱਖ ਧਰਮ ਜਾਂ ਗੁਰੂ ਨਾਨਕ ਨੇ ਜਿਹੜਾ ਤੀਸਰਾ ਪੰਥ ਚਲਾਇਆ ਉਹਦੇ ਰਾਹ 'ਚ ਰੁਕਾਵਟ ਦੋਨੋਂ ਧਿਰਾਂ ਹੀ ਬਣੀਆਂ। ਇਹਦੇ ਅਸੀਂ ਇੱਕ ਕਿਸੇ ਨੂੰ ਦੋਸ਼ੀ ਨਹੀਂ ਕਹਿੰਦੇ, ਪਰ ਜਿੱਥੋਂ ਤੱਕ ਚੰਦੂ ਦਾ ਸਵਾਲ ਆ ਕਿ ਚੰਦੂ ਨੇ ਗੁਰੂ ਅਰਜਨ ਪਾਤਸ਼ਾਹ ਨੂੰ ਤਸੀਹੇ ਦਿੱਤੇ, ਆਪਾਂ ਸਾਰਿਆਂ ਨੂੰ ਪਤਾ, ਪਰ ਚੰਦੂ ਨੇ ਗੱਲ ਉੱਥੇ ਖਤਮ ਨਹੀਂ ਕੀਤੀ ਆਪਣੀ ਦੁਸ਼ਮਣੀ ਦੀ। ਉਸ ਤੋਂ ਬਾਅਦ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਤਖਤ ਦੀ ਸਿਰਜਣਾ ਹੁੰਦੀ ਹੈ ਔਰ ਇਹ ਚੰਦੂ ਤੇ ਉਹਦੇ ਸਾਥੀ ਸਭ ਤੋਂ ਪਹਿਲਾਂ ਜਹਾਂਗੀਰ ਕੋਲ ਜਾ ਕੇ ਸ਼ਿਕਾਇਤ ਕਰਦੇ ਹੈ ਕਿ ਹੁਣ ਇਹਨਾਂ ਨੇ ਤਖਤ ਵੀ ਬਣਾ ਲਿਆ, ਫੌਜਾਂ ਰੱਖਣੀਆਂ ਵੀ ਸ਼ੁਰੂ ਕਰ ਦਿੱਤੀਆਂ। ਇਹ ਸ਼ਿਕਾਇਤ ਕਰਨ ਵਾਲੇ ਵੀ ਸਾਰੇ ਚੰਦੂ ਹੋਣੀ ਹੈ। ਔਰ ਚੰਦੂ ਨੇ ਇੱਥੇ ਬਸ ਨਹੀਂ ਕੀਤੀ ਹੈ। ਮੈਂ ਗੱਲ ਬਹੁਤ ਨੇੜੇ ਲਿਆਵਾਂ, ਇਹਨਾਂ ਦੀਆਂ ਸ਼ਿਕਾਇਤਾਂ ਤੇ ਹੀ ਹਰਗੋਬਿੰਦ ਪਾਤਸ਼ਾਹ ਨੂੰ ਗਵਾਲੀਅਰ 'ਚ ਨਜ਼ਰਬੰਦ ਕੀਤਾ ਜਾਂਦਾ ਜਾਂ ਕੈਦ ਕੀਤਾ ਜਾਂਦਾ। ਔਰ ਇਹ ਚੰਦੂ ਨੇ ਰਾਹ ਨਹੀਂ ਆਪਣਾ ਛੱਡਿਆ, ਜਿੱਥੋਂ ਇਹ ਇਤਿਹਾਸ ਜਿਹੜਾ ਅਸੀਂ ਇਹ ਸਪਸ਼ਟ ਨਹੀਂ ਕੀਤਾ ਕਿ ਗੱਲ ਖੁੱਲ੍ਹਦੀ ਹੈ ਕਿ ਚੰਦੂ ਕਿੱਦਾਂ ਸਪਸ਼ਟ ਤੌਰ 'ਤੇ ਕਦੋਂ ਤੱਕ ਦੁਸ਼ਮਣੀ ਨਿਭਾਉਂਦਾ ਰਿਹਾ ਜਾਂ ਚੰਦੂ ਦੀ ਸੋਚ ਵਾਲੇ ਉਹ ਨਿਭਾਉਂਦੇ ਰਹੇ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ 'ਚ ਹੈ, ਉੱਥੇ ਦਾ ਦਰੋਗਾ ਹੈ ਹਰੀਦਾਸ, ਔਰ ਇਹ ਚੰਦੂ ਹਰੀਦਾਸ ਨੂੰ ਇੱਕ ਚਿੱਠੀ ਲਿਖਦਾ ਤੇ ਨਾਲ ਇੱਕ ਜ਼ਹਿਰ ਵਾਲਾ ਚੋਲਾ ਭੇਜਦਾ ਕਿ ਤੂੰ ਆ ਹਰਗੋਬਿੰਦ ਪਾਤਸ਼ਾਹ ਨੂੰ ਜ਼ਹਿਰ ਵਾਲਾ ਚੋਲਾ ਪਵਾ ਦੇ ਤੇ ਇਹਨਾਂ ਦੀ ਜੇਲ੍ਹ 'ਚ ਹੀ ਮੌਤ ਹੋ ਜਾਏ ਤੇ ਮੈਂ ਤੈਨੂੰ ਇੱਕ ਬਹੁਤ ਵੱਡਾ ਇਨਾਮ ਵੀ ਦਊਂਗਾ ਔਰ ਤੈਨੂੰ ਮੈਂ ਕਹਿ ਕੇ ਇਹ ਜਿਹੜਾ ਦਿੱਲੀ ਦਾ ਤਖਤ ਹੈ ਤੈਨੂੰ ਵੱਡਾ ਅਹੁਦਾ ਵੀ ਲੈ ਦਊਂ। ਪਰ ਉਹ ਹਰੀਦਾਸ ਦਰੋਗਾ ਜਿਹੜਾ ਉਹ ਗੁਰੂ ਘਰ ਦਾ ਸ਼ਰਧਾਲੂ ਆ, ਉਹਨੇ ਉਹ ਚਿੱਠੀ ਵੀ ਔਰ ਉਹ ਜ਼ਹਿਰ ਵਾਲਾ ਚੋਲਾ ਵੀ ਹਰਗੋਬਿੰਦ ਪਾਤਸ਼ਾਹ ਨੂੰ ਦੇ ਦਿੱਤਾ। ਔਰ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਰਿਹਾ ਹੁੰਦੇ ਆ, ਜਹਾਂਗੀਰ ਦੇ ਕੋਲ ਉਹ ਚਿੱਠੀ ਰੱਖਦੇ ਆ ਚੰਦੂ ਵਾਲੀ ਕਿ ਇਹਨੇ ਇਕੱਲੇ ਸਾਡੇ ਪਿਤਾ ਜੀ ਨੂੰ ਸ਼ਹੀਦ ਨਹੀਂ ਕਰਵਾਇਆ, ਇਹਨੇ ਮੈਨੂੰ ਮਰਵਾਉਣ ਲਈ ਵੀ ਆਹ ਸਾਜ਼ਿਸ਼ ਜਿਹੜੀ ਚੱਲੀ ਹੈ ਉਹਦਾ ਜਿਹੜਾ ਸਬੂਤ ਆ ਤੁਹਾਡੇ ਸਾਹਮਣੇ ਪਿਆ।
ਔਰ ਜਹਾਂਗੀਰ ਨੇ, ਇਤਿਹਾਸ ਕਹਿੰਦਾ ਕਿ ਉਦੋਂ ਤੱਕ ਉਹ ਮੰਨ ਚੁੱਕਾ ਸੀ ਕਿ ਇਹ ਸਾਰਾ ਚੰਦੂ ਨੇ ਜਿਹੜਾ ਉਹਨਾਂ ਨੂੰ ਤਸੀਹੇ ਦਿੱਤੇ ਇਹਨਾਂ ਦੇ ਪਿਤਾ ਨੂੰ ਔਰ ਇਹਨੂੰ ਮਰਵਾਉਣ ਲਈ ਕੋਸ਼ਿਸ਼ ਕੀਤੀ। ਇੱਥੇ ਇਸ ਪੁਆਇੰਟ 'ਤੇ ਆ ਕੇ ਜਹਾਂਗੀਰ ਨੇ ਚੰਦੂ ਨੂੰ ਗੁਰੂ ਸਾਹਿਬ ਦੇ ਹਵਾਲੇ ਕਰ ਦਿੱਤਾ ਸੀ। ਔਰ ਆਪਾਂ ਸਾਰੇ ਸਿਆਣੇ ਬੈਠੇ ਇੰਨਾ ਇਤਿਹਾਸ ਪੜ੍ਹਦੇ ਹਾਂ ਕਿ ਚੰਦੂ ਦੇ ਨੱਕ 'ਚ ਨਕੇਲ ਪਾ ਕੇ ਇਹਨੂੰ ਲਾਹੌਰ ਤੱਕ ਘੜੀਸਿਆ ਗਿਆ ਔਰ ਉਹੀ ਭੜਪੂੰਜਾ ਜਿਹਨੇ ਇਹਦੇ ਹੁਕਮ ਨਾਲ ਗੁਰੂ ਸਾਹਿਬ ਦੇ ਸੀਸ 'ਤੇ ਰੇਤ ਪਵਾਈ ਸੀ, ਉਸੇ ਭੜਪੂੰਜੇ ਨੇ ਉਹ ਕੜਛਾ ਮਾਰਿਆ, ਚੰਦੂ ਦੀ ਮੌਤ ਹੋਈ ਹੈ। ਗੱਲ ਚੰਦੂ ਦੇ ਖਾਨਦਾਨ ਨੇ ਇੱਥੇ ਵੀ ਖਤਮ ਨਹੀਂ ਕੀਤੀ ਹੈ। ਇਸ ਤੋਂ ਬਾਅਦ ਹਰਗੋਬਿੰਦਪੁਰਾ, ਜਿੱਥੇ ਗੁਰੂ ਪਾਤਸ਼ਾਹ ਦੀ ਦੂਜੀ ਲੜਾਈ ਹੁੰਦੀ ਹੈ ਛੇਵੇਂ ਪਾਤਸ਼ਾਹ ਦੀ, ਉੱਥੇ ਇਹਨਾਂ ਨੇ ਇੱਕ ਨਗਰ ਵਸਾਇਆ, ਕਿਉਂਕਿ ਜਹਾਂਗੀਰ ਨੂੰ ਜਦੋਂ ਪਤਾ ਲੱਗ ਗਿਆ ਸੀ ਤੇ ਉਹਨੇ ਇਹਦੀ ਚੰਦੂ ਦੀ ਜਿਹੜੀ ਜਗੀਰ ਆ ਉਹ ਵੀ ਜ਼ਬਤ ਕਰ ਲਈ ਸੀ। ਉੱਥੇ ਹਰਗੋਬਿੰਦ ਪਾਤਸ਼ਾਹ ਨੇ ਨਗਰ ਵਸਾਇਆ ਹਰਗੋਬਿੰਦਪੁਰਾ, ਔਰ ਉਸੇ ਹਰਗੋਬਿੰਦਪੁਰਾ ਦੇ ਵਿੱਚ ਉਹ ਮਸੀਤ ਹੈ ਜਿਹਨੂੰ ਆਪਾਂ ਗੁਰੂ ਕੀ ਮਸੀਤ ਕਹਿੰਦੇ ਹਾਂ। ਗੱਲ ਛੋਟੀ ਕਰੀਏ ਕਿ ਇੱਥੇ ਦਾ ਭਗਵਾਨ ਦਾਸ ਖੱਤਰੀ ਘੇਰੜ, ਉਹਨੇ ਚੰਦੂ ਦਾ ਪੁੱਤ ਔਰ ਚੰਦੂ ਦਾ ਭਰਾ ਜਿਹੜਾ ਉਹ ਜਲੰਧਰ ਦੇ ਅਹਿਲਕਾਰ ਆ, ਉਹਨਾਂ ਨੂੰ ਨਾਲ ਲੈ ਕੇ ਉਹਨੇ ਕਿਹਾ ਕਿ ਹੁਣ ਤਾਂ ਸਿੱਧੀ ਹਰਗੋਬਿੰਦ ਪਾਤਸ਼ਾਹ ਦੀਆਂ ਸ਼ਾਹਜਹਾਨ ਨਾਲ ਲੜਾਈਆਂ ਵੀ ਹੋ ਹਟੀਆਂ, ਇਸ ਕਰਕੇ ਇਹਨਾਂ ਦੀ ਆਪਾਂ ਨੂੰ ਮਦਦ ਮਿਲੂ। ਔਰ ਉਹ ਭਗਵਾਨ ਦਾਸ ਘੇਰੜ ਨੇ ਦਾਅਵਾ ਕੀਤਾ ਕਿ ਜਗ੍ਹਾ ਮੇਰੀ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦੱਸਿਆ ਪਰ ਉਹ ਨਾ ਸਮਝਿਆ। ਇਤਿਹਾਸ ਕਹਿੰਦਾ ਕਿ ਚੰਦੂ ਦੇ ਪੁੱਤ ਨੇ ਔਰ ਚੰਦੂ ਦੇ ਭਰਾ ਨੇ ਔਰ ਉਹ ਜਿਹੜਾ ਭਗਵਾਨ ਦਾਸ ਖੇਰੜ ਇਹਨਾਂ ਦਾ ਸਾਕ ਲੱਗਦਾ ਸੀ, ਇਹਨਾਂ ਸਾਰਿਆਂ ਨੇ ਬਕਾਇਦਾ ਛੇਵੇਂ ਪਾਤਸ਼ਾਹ ਦੇ ਨਾਲ ਜੰਗ ਲੜੀ, ਜਿਹਨੂੰ ਆਪਾਂ ਹਰਗੋਬਿੰਦਪੁਰਾ ਦੀ ਦੂਜੀ ਜੰਗ ਕਹਿੰਦੇ ਹਾਂ। ਉਹ ਜੰਗ ਜਿਹੜੀ ਉਹ ਵੀ ਚੰਦੂ ਦੇ ਭਰਾ ਨੇ ਔਰ ਚੰਦੂ ਦੇ ਪੁੱਤ ਨੇ ਲੜੀ। ਔਰ ਇਹ ਸੀ ਕਿ ਇਹਨਾਂ ਨੇ ਗੱਲ ਖਤਮ ਨਹੀਂ ਕੀਤੀ। ਔਰ ਅੱਜ ਤੱਕ ਇੱਕ ਪਾਸਾ ਤੇ ਇਹ ਹੈ ਕਿ ਚੰਦੂ ਗੰਗੂ ਦਾ ਰੋਲ ਜਿਹੜਾ ਇਹ ਅੱਜ ਤੱਕ ਚੱਲਿਆ ਆਉਂਦਾ। ਦੂਜੇ ਆਪਾਂ ਲੈਂਦੇ ਹਾਂ ਅਕਾਲ ਤਖਤ ਦੀ ਤੇ ਦਿੱਲੀ ਦੇ ਤਖਤ ਦੀ। ਇਹਦੀ ਟੱਕਰ ਵੀ ਇਹ ਪਤਾ ਨਹੀਂ ਕਿੰਨਾ ਚਿਰ ਰਹਿਣੀ ਹੈ ਔਰ ਓਨਾ ਚਿਰ ਰਹੂਗੀ ਜਿੰਨਾ ਚਿਰ ਗੁਰੂ ਨਾਨਕ ਦਾ ਇਹ ਜਿਹੜਾ ਮਿਸ਼ਨ ਆ ਹਲੀਮੀ ਰਾਜ ਦਾ ਕਿ ਦੁਨੀਆ 'ਤੇ ਰੱਬੀ ਰਾਜ ਸਥਾਪਿਤ ਹੋਣਾ ਚਾਹੀਦਾ, ਓਨਾ ਚਿਰ ਇਹ ਟੱਕਰ ਚੱਲਦੀ ਰਹੂਗੀ। ਇੱਕ ਜਿਹੜਾ ਪਾਸਾ ਬਹੁਤ ਘੱਟ ਪ੍ਰਚਾਰਿਆ ਜਾਂਦਾ, ਉਹ ਸਰਦਾਰ ਜਗਜੀਤ ਸਿੰਘ ਨੇ ਵੈਸੇ ਇਸ਼ਾਰਾ ਵੀ ਕੀਤਾ, ਉਹ ਹੈ ਗੁਰੂ ਦੀ ਨਿਰੰਤਰ ਜੋਤ। ਇਸ ਵੇਲੇ ਜਿੱਥੋਂ ਸਾਡਾ ਇਤਿਹਾਸ ਜਿਹੜਾ ਸਾਰਾ ਅਗੜ ਪਿਛੜ ਕੀਤਾ ਜਾਂਦਾ ਕਿ ਅਸੀਂ ਸਾਰੇ ਗੁਰੂਆਂ ਨੂੰ ਵੱਖ-ਵੱਖ ਕਰਕੇ ਪ੍ਰਚਾਰਦੇ ਹਾਂ। ਇਹ ਸਭ ਤੋਂ ਵੱਡਾ ਇਸ ਵੇਲੇ ਸਾਡਾ ਜੇ ਨੁਕਸਾਨ ਹੋ ਰਿਹਾ ਤਾਂ ਇਹ ਹੋ ਰਿਹਾ।
ਇਹ ਡਾਕਟਰ ਕਿਰਨਪ੍ਰੀਤ ਜੀ, ਇਹਨਾਂ ਨੇ ਇੱਕ ਕਿਤਾਬ ਲਿਖੀ ਹੈ ਸੋਲਾਂ ਸੌ ਨੜਿਨਵੇਂ ਦੀ, ਅਲੌਕਿਕ ਵਿਸਾਖੀ, ਰਬਾਬ ਤੋਂ ਨਗਾਰੇ ਤੱਕ, ਨਿਰਮਲ ਪੰਥ ਤੋਂ ਖਾਲਸਾ ਪੰਥ ਤੱਕ। ਉਹ ਪੜ੍ਹਨ ਵਾਲੀ ਹੈ ਔਰ ਜ਼ਰੂਰ ਆਪਾਂ ਨੂੰ ਪੜ੍ਹਨੀ ਚਾਹੀਦੀ ਹੈ। ਹੁਣ ਇੱਕ ਦਾਸ ਬੇਨਤੀ ਕਰੇ ਕਿ ਇਹ ਜਿਹੜੀ ਗੱਲ ਤਖਤ ਦੀ ਹੈ ਔਰੰਗਜ਼ੇਬ ਤੱਕ ਇਹ ਨਿਰੰਤਰ ਕਿੱਦਾਂ ਚੱਲੀ, ਇਹ ਪਾਸਾ ਵੀ ਚੱਲਿਆ। ਹਰਗੋਬਿੰਦ ਪਾਤਸ਼ਾਹ ਨੇ ਚਾਰ ਲੜਾਈਆਂ ਲੜ ਕੇ ਸ਼ਾਹਜਹਾਨ ਨੂੰ ਹਰਾਇਆ। ਉਸ ਤੋਂ ਬਾਅਦ ਸ਼ਾਹਜਹਾਨ ਤੋਂ ਉਹਦਾ ਪੁੱਤ ਔਰੰਗਜ਼ੇਬ ਆਉਂਦਾ ਔਰ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਬਾਅਦ ਔਰੰਗਜ਼ੇਬ ਤੱਕ ਕਿਸੇ ਨਾ ਕਿਸੇ ਵਜ੍ਹਾ, ਕਿਸੇ ਨਾ ਕਿਸੇ ਭਿੰਨ ਭਿੰਨ ਤਰੀਕਿਆਂ ਦੇ ਨਾਲ ਅਕਾਲ ਤਖਤ ਦੀ ਟੱਕਰ ਦਿੱਲੀ ਦੇ ਬਾਦਸ਼ਾਹ ਨਾਲ ਹੁੰਦੀ ਰਹੀ ਹੈ। ਔਰ ਦਾਸ ਇੱਕ ਬੇਨਤੀ ਕਰੇ ਕਿ ਔਰੰਗਜ਼ੇਬ ਨੂੰ ਪਤਾ ਸੀ, ਇਹਨਾਂ ਦੀ ਤਾਕਤ ਦਾ ਵੀ ਪਤਾ ਸੀ ਕਿ ਮੇਰੇ ਬਾਪ ਨੂੰ ਇਹ ਚਾਰ ਲੜਾਈਆਂ 'ਚ ਹਰਾ ਚੁੱਕੇ ਆ, ਉਹ ਸਿੱਧੇ ਮੱਥੇ ਵੀ ਹੱਥ ਨਹੀਂ ਸੀ ਪਾਉਂਦਾ, ਪਰ ਉਹ ਟਲਿਆ ਵੀ ਨਹੀਂ। ਉਹਨੇ ਗੁਰੂ ਹਰਰਾਏ ਪਾਤਸ਼ਾਹ ਨੂੰ ਦਿੱਲੀ ਸੱਦਿਆ। ਗੁਰੂ ਹਰਰਾਏ ਪਾਤਸ਼ਾਹ ਨੇ ਕਿਹਾ ਕਿ ਨਾ ਅਸੀਂ ਤੇਰਾ ਕੁਛ ਦੇਣਾ ਤੇ ਨਾ ਤੇਰੇ ਕੋਲੋਂ ਸਾਨੂੰ ਕੋਈ ਲੈਣ ਦੀ ਉਮੀਦ ਹੈ। ਅਸੀਂ ਤੇਰੇ ਵਰਗੇ ਬੰਦੇ ਨੂੰ ਜਿਹੜਾ ਆਪਣੇ ਭਰਾਵਾਂ ਨੂੰ ਮਾਰ ਕੇ, ਸੂਫੀ ਫਕੀਰਾਂ ਨੂੰ ਮਾਰ ਕੇ ਰਾਜ ਕਰਦਾ ਹੋਵੇ, ਅਸੀਂ ਉਹਦੇ ਮੱਥੇ ਨਹੀਂ ਲੱਗਦੇ। ਔਰ ਔਰੰਗਜ਼ੇਬ ਨੇ ਬਕਾਇਦਾ ਗੁਰੂ ਹਰਰਾਏ ਪਾਤਸ਼ਾਹ ਨੂੰ ਗ੍ਰਿਫਤਾਰ ਕਰਾਉਣ ਲਈ ਤਿੰਨ ਵਾਰੀ ਫੌਜ ਭੇਜੀ, ਪਰ ਉਹ ਫੌਜ ਜਿਹੜੀ ਹੈ ਕੋਈ ਨਾ ਕੋਈ ਵਿਧ ਐਸੀ ਬਣਦੀ ਰਹੀ ਕਿ ਗੁਰੂ ਹਰਰਾਏ ਪਾਤਸ਼ਾਹ ਨੂੰ ਉਹ ਗ੍ਰਿਫਤਾਰ ਨਹੀਂ ਕਰ ਸਕੇ। ਤੀਸਰਾ ਨੁਕਤਾ ਜਿਹੜਾ ਧਿਆਨ ਦੇਣ ਵਾਲਾ, ਜਿਹੜੀਆਂ ਚੀਜ਼ਾਂ ਅਸੀਂ ਬਿਲਕੁਲ ਛੱਡਦੇ ਹਾਂ ਉਹ ਕੀ ਹੈ ਕਿ ਇੱਥੇ ਨਾਨਕ ਨੇ ਰਾਜ ਚਲਾਇਆ, ਗੱਲ ਤਖਤ ਦੀ ਹੈ, ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਕੇ ਵਿੱਚ ਦੋਆ। ਗੁਰੂ ਗ੍ਰੰਥ ਸਾਹਿਬ 'ਚ ਗੱਲ ਬਾਰ-ਬਾਰ ਤਖਤ ਦੀ ਆਈ ਔਰ ਇਸ ਤਖਤ 'ਤੇ ਜਦੋਂ ਅੱਠਵੇਂ ਪਾਤਸ਼ਾਹ ਨੂੰ ਬਾਲਿਆ ਜਾਂਦਾ ਤੇ ਉਸ ਵੇਲੇ ਬਕਾਇਦਾ ਬਗੂ- ਬੰਦੂਕਾਂ ਦੀ ਸਲਾਮੀ ਦਿੱਤੀ ਜਾਂਦੀ ਹੈ। ਅਸੀਂ ਸਿਰਫ ਇੱਥੇ ਰੱਖਦੇ ਹਾਂ ਕਿ ਹਰਕ੍ਰਿਸ਼ਨ ਪਾਤਸ਼ਾਹ ਨੇ ਝੀਰ ਦੇ ਸਿਰ 'ਤੇ ਸੋਟੀ ਰੱਖ ਕੇ ਉਹਦੇ ਕੋਲੋਂ ਗੀਤਾ ਦੇ ਅਰਥ ਕਰਾਏ, ਕਰਾਏ ਜ਼ਰੂਰ, ਪਰ ਇਹਦੇ ਨਾਲ ਜਿਹੜਾ ਰਾਜਸੀ ਪੱਖ ਸੀ ਉਹ ਵੀ ਨਾਲ ਚੱਲਿਆ ਕਿ ਜਦੋਂ ਉਹਨਾਂ ਨੇ ਗੁਰੂ ਨਾਨਕ ਦੇ ਉੱਤਰਾਧਿਕਾਰੀ ਹੋਣ ਦੀ ਜ਼ਿੰਮੇਵਾਰੀ ਸਾਂਭੀ, ਉਮਰ ਭਾਵੇਂ ਪੰਜ ਸਾਲ ਆ, ਗੱਲ ਜੋਤ ਦੇ ਵਰਤਾਰੇ ਦੀ ਹੈ, ਔਰ ਉਹਨਾਂ ਨੂੰ ਬਕਾਇਦਾ ਬੰਦੂਕਾਂ ਦੀ ਸਲਾਮੀ ਦਿੱਤੀ ਜਾਂਦੀ ਹੈ। ਹੁਣ ਦਾਸ ਗੱਲ ਇੱਥੇ ਕਰੇ ਕਿ ਇਹ ਟੱਕਰ ਬਰਾਬਰ ਦੋਨਾਂ ਧਿਰਾਂ ਦੀ ਚੱਲੀ ਔਰ ਅੱਜ ਤੱਕ ਚੱਲਦੀ ਆ ਰਹੀ ਹੈ। ਇਸ ਆਪਣੇ ਜਿਹੜਾ ਸਾਡਾ ਗੁਰ ਇਤਿਹਾਸ ਆ ਸਪੈਸ਼ਲੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਾਡੇ ਜਿਹੜੇ ਆ ਇਹ ਸਿਧਾਂਤ ਆ ਔਰ ਜਿਹੜਾ ਗੁਰ ਇਤਿਹਾਸ ਆ ਇਹ ਅਮਲ ਆ। ਗੁਰ ਇਤਿਹਾਸ ਕਿਹੜਾ? ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ। ਗੱਲ ਬਹੁਤ ਕੁਝ ਕਹਿਣ ਵਾਲਾ ਕਿ ਲੇਕਿਨ ਇੱਕ ਸਿਰਫ ਆਖਰੀ ਗੱਲ ਕਰਕੇ, ਕਿਉਂਕਿ ਬਹੁਤ ਸਾਰੇ ਸਾਡੇ ਸਿਆਣੇ ਆਪਾਂ ਕਵੀਆਂ ਨੂੰ ਸਾਰਿਆਂ ਨੂੰ ਸੁਣਨਾ। ਆਖਰੀ ਜਿਹੜਾ ਅਕਾਲ ਤਖਤ ਦੇ ਬਾਰੇ ਇੱਕ ਗੱਲ ਸਰਦਾਰ ਗੁਰਤੇਜ ਸਿੰਘ ਉਹਨਾਂ ਨੇ ਲਿਖੀ ਹੈ, ਅਕਾਲ ਤਖਤ ਦਾ ਵਿਰਾਟ ਦਰਸ਼ਨ। ਉਹਦੇ 'ਚ ਉਹਨਾਂ ਨੇ ਪੰਜ ਸੱਤ ਸਤਰਾਂ ਜਿਹੜੀਆਂ ਲਿਖੀਆਂ ਉਹ ਮੈਂ ਜ਼ਰੂਰ ਪੜ੍ਹੂੰਗਾ, ਕਿਉਂਕਿ ਉਹਨਾਂ ਨੇ ਅਕਾਲ ਤਖਤ ਨੂੰ ਗੁਰੂ ਗ੍ਰੰਥ ਸਾਹਿਬ ਦਾ ਬਾਹਰੀ ਸਰੂਪ ਕਿੱਦਾਂ ਸਿੱਧ ਕੀਤਾ। ਬਸ ਇਹ ਆਖਰੀ ਮੈਂ ਬੇਨਤੀ ਕਰਕੇ ਆਪ ਜੀ ਕੋ ਆਗਿਆ ਲਊਂਗਾ। ਉਹਨਾਂ ਨੇ ਕਿਹਾ ਕਿ ਜਿਹੜਾ ਪਲੈਟੋ ਦੇ ਪਰਛਾਵਿਆਂ ਦੇ ਸਿਧਾਂਤ ਦੀ ਸੋਝੀ ਅਕਾਲ ਤਖਤ ਨੂੰ ਬਿਹਤਰ ਸਮਝਿਆ ਜਾਂਦਾ। ਪਲੈਟੋ ਦਾ ਸਿਧਾਂਤ ਕੀ ਹੈ? ਕਹਿੰਦਾ ਫਰਜ਼ ਕਰੋ ਕੋਈ ਬੰਦਾ ਖੂਹ 'ਚ ਰਹਿੰਦਾ ਹੋਵੇ ਤੇ ਉਹਦੇ ਕੋਲ ਦੀ ਗੁਜ਼ਰਦੇ ਨਰ ਨਾਰੀਆਂ ਪਸ਼ੂਆਂ ਪਰਿੰਦਿਆਂ ਦਾ ਕੰਧ 'ਤੇ ਪਰਛਾਵਾਂ ਵਿਖਾਈ ਦਿੰਦਾ ਹੋਵੇ ਤਾਂ ਉਹਨਾਂ ਨੂੰ ਸਹੀ ਮੰਨ ਲੈਂਦਾ। ਇਸੇ ਤਰ੍ਹਾਂ ਕਹਿੰਦਾ ਜਿਨ੍ਹਾਂ ਨੇ ਅਕਾਲ ਤਖਤ ਨੂੰ ਕੇਵਲ ਇੱਟਾਂ ਆਦਿ ਦੀ ਇੱਕ ਇਮਾਰਤ ਸਮਝਣ ਵਾਲੇ ਕੇਵਲ ਪਰਛਾਵਿਆਂ ਤੋਂ ਵਾਕਫ ਆ, ਉਹ ਅਬਦਾਲੀ ਇੰਦਰਾ ਵਾਂਗ ਫੌਜਾਂ, ਤੋਪਾਂ, ਟੈਂਕਾਂ, ਬਖਤਬਰ ਗੱਡੀਆਂ, ਹਵਾਈ ਤੋਪਾਂ, ਜ਼ਹਿਰੀਲੀਆਂ ਗੈਸਾਂ ਆਦਿ ਨਾਲ ਲੈਸ ਹੋ ਕੇ ਇਸ ਨੂੰ ਢਾਉਣ ਤੁਰ ਪੈਂਦੇ ਹਨ। ਇਹ ਇੱਕ ਅਜੀਮ ਇਮਾਰਤ ਇੱਕ ਸੰਸਾਰ ਦੇ ਭਲੇ ਲਈ ਜੂਝਦੇ ਲੋਕਾਂ ਦੀ ਆਸਥਾ ਦੇ ਕੇਂਦਰ ਨੂੰ ਢਾਹ ਕੇ ਬਾਗੀਆਂ ਪਾਉਂਦੇ ਹਨ, ਲੱਡੂ ਵੰਡਦੇ ਹਨ ਅਤੇ ਉਹਨਾਂ ਨੂੰ ਅਕਾਲ ਤਖਤ ਢਾਉਣ ਵਾਲਿਆਂ ਨੂੰ ਸ਼ਰਬਤ ਪਿਆ ਕੇ, ਕੜਾਹ ਪੂਰੀਆਂ ਖਵਾ ਕੇ ਰੱਖੜੀਆਂ ਬੰਨ੍ਹਦੇ ਹਨ। ਪਰ ਉਹ ਮਹਾਮੂੜ ਇਹ ਨਹੀਂ ਜਾਣਦੇ ਕਿ ਅਸਲ ਤਖਤ ਤਾਂ ਗੁਰਬਾਣੀ ਦੇ ਸ਼ਬਦਾਂ ਦੀਆਂ ਇੱਟਾਂ ਨਾਲ ਉਸਰਦਾ ਹੈ। ਹਜ਼ਾਰਾਂ ਲੱਖਾਂ ਜਾਬਾਜ਼ ਆਪਣੀ ਤੱਤ ਮਿੱਝ ਦੀ ਚਰਬੀ ਦਾ ਚੂਨਾ ਬਣਾ ਕੇ ਉਹਨੂੰ ਚਿਣਦੇ ਆ। ਇਹ ਤਖਤ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਦਾ ਹੀ ਬਾਹਰੀ ਸਰੂਪ ਹੈ। ਇਸ ਰੂਪ ਵਿੱਚ ਹਰ ਇੱਕ ਸਿੱਖ ਦੀ ਅੰਤਰਾਤਮਾ ਅੰਦਰ ਉਸਰਿਆ ਹੋਇਆ ਹੈ ਅਤੇ ਗੁਰਬਾਣੀ ਵਾਂਗ ਥਿਰ ਹੈ। ਭਾਵ ਥਿਰ ਨਰਾਇਣ, ਥਿਰ ਗੁਰੂ, ਥਿਰ ਸਾਚਾ ਵਿਚਾਰ। ਇਸ ਦੀ ਹੋਂਦ ਮਨੁੱਖਤਾ ਦੇ ਸਦੀਵੇ ਭਲੇ ਦੀ ਜਾਮਨ ਹੈ। ਅਕਾਲ ਤਖਤ ਦੀ ਜਿਹੜੀ ਹੋਂਦ ਆ, ਇਹ ਪੂਰੀ ਸੰਸਾਰ ਦੇ ਭਲੇ ਦੀ ਜਾਮਨ ਹੈ, ਜਿਹੜਾ ਇਹਦਾ ਸਿਧਾਂਤ ਆ। ਜਿੱਦਾਂ ਇਹ ਬੀਬੀ ਕਰਨਪ੍ਰੀਤ ਨੇ ਇੱਕ ਦਿਨ ਕਿਹਾ ਸੀਗਾ ਕਿ ਐਸਾ ਨਾ ਹੋਵੇ ਕਿ ਅਸੀਂ ਆਪਣੀਆਂ ਸੰਸਥਾਵਾਂ ਹੀ ਖਤਮ ਕਰ ਲਈਏ। ਇਹ ਅਕਾਲ ਤਖਤ ਸਾਡੀ ਇੱਕ ਐਸੀ ਉੱਚ ਸੰਸਥਾ ਹੈ ਜਿੱਥੋਂ ਦੁਨੀਆ ਨੂੰ ਸੁਨੇਹਾ ਜਾਂਦਾ ਔਰ ਇਹ ਹਮੇਸ਼ਾ ਹੀ ਭਲੇ ਦਾ ਜਾਮਨ ਰਿਹਾ ਹੈ। ਜੇ ਇਹਦੇ ਕੋਲ ਆ ਕੇ ਕੋਈ ਬਾਹਮਣ ਆ ਕੇ ਬੇਨਤੀ ਕਰਦਾ ਕਿ ਮੇਰੀ ਬਾਹਮਣੀ ਨੂੰ ਕੱਢ ਕੇ ਲੈ ਗਏ, ਤੇ ਇਹ ਸਿੰਘ ਜਾ ਕੇ ਉਹ ਇਹ ਨਹੀਂ ਦੇਖਦੇ ਕਿ ਬਾਹਮਣ ਆ, ਬਕਾਇਦਾ ਜਾ ਕੇ ਔਰ ਬਹੁਤ ਵੱਡਾ ਰਿਸਕ ਲੈ ਕੇ ਕਸੂਰ ਵੀ ਉਹ ਜਿੱਥੇ ਬਾਰਾਂ ਕਿਲੇ ਪਠਾਣਾਂ ਦੇ ਸੀ, ਉੱਥੋਂ ਜਾ ਕੇ ਹੱਥ ਪਾ ਕੇ ਉਹਦੀ ਪੁਣਤਾਣੀ ਨੂੰ ਛੁਡਾ ਕੇ ਲਿਆਉਣਾ, ਇਹ ਅਕਾਲ ਤਖਤ ਦਾ ਬਿਰਦ ਹੈ ਔਰ ਇਹ ਹਮੇਸ਼ਾ ਰਹੂਗਾ। ਔਰ ਇਸੇ ਹੀ ਤਰ੍ਹਾਂ ਜਿਹੜੀ ਗੁਰੂ ਦੀ ਬਾਣੀ ਹੈ, ਉਹ ਸਿੱਖ ਮਨਾਂ ਚੋਂ ਮੌਤ ਦਾ ਖੌਫ ਮਿਟਾਉਣ ਦੇ ਮੰਤਵ ਨਾਲ ਹੀ ਭਰੀ ਪਈ ਹੈ ਕਿ ਗੁਰਬਾਣੀ ਜਿਹੜੀ ਹੈ ਇਹ ਤੁਹਾਡੇ ਅੰਦਰੋਂ ਮੌਤ ਦਾ ਖੌਫ ਬਿਲਕੁਲ ਉਡਾ ਦਿੰਦੀ ਹੈ। ਸ਼ਹੀਦ ਲਈ ਮੌਤ ਦਾ ਖਤਰੇ ਨਾਲ ਕੋਈ ਸ਼ਹੀਦ ਲਈ ਮੌਤ ਦਾ ਖਤਰੇ ਨਾਲ ਕੋਈ ਅਹਿਮੀਅਤ ਨਹੀਂ ਰੱਖਦਾ, ਮੌਤ ਦਾ ਡਰ ਅਹਿਮੀਅਤ ਨਹੀਂ ਰੱਖਦਾ। ਇਸੇ ਤਰ੍ਹਾਂ ਸੰਘਰਸ਼ੀ ਯੋਧਿਆਂ ਜਰਨੈਲਾਂ ਦਾ ਕਿਰਦਾਰ ਤੇ ਸ਼ਹਾਦਤਾਂ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ ਉੱਡਣ ਯੋਗ ਖੰਭ ਹੁੰਦੇ ਹਨ। ਇਸੇ ਤਰ੍ਹਾਂ ਸੰਘਰਸ਼ੀ ਯੋਧਿਆਂ ਜਰਨੈਲਾਂ ਦਾ ਕਿਰਦਾਰ ਤੇ ਸ਼ਹਾਦਤਾਂ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ ਉੱਡਣ ਯੋਗ ਖੰਭ ਹੁੰਦੇ ਹਨ। ਵੀਹਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਦੀ ਸ਼ਹਾਦਤ ਨੇ ਜਿੱਥੇ ਗੁਰ ਇਤਿਹਾਸ, ਸਿੱਖ ਇਤਿਹਾਸ, ਸਿੱਖ ਪਰੰਪਰਾਵਾਂ ਅਤੇ ਸਿੱਖ ਸਿਧਾਂਤਾਂ ਦੀ ਸੁੱਚਤਾ ਦਾ ਵਿਲੱਖਣ ਨਮੂਨਾ ਪੇਸ਼ ਕੀਤਾ ਹੈ, ਉੱਥੇ ਉਹਨਾਂ ਨੇ ਸਿੱਖ ਸਿਆਸਤ ਦੀ ਦਸ਼ਾ ਵੀ ਬਦਲ ਦਿੱਤੀ ਤੇ ਖਾਲਸਾ ਪੰਥ ਨੂੰ ਆਪਣੀ ਹੋਣੀ ਦੇ ਮਾਲਕ ਬਣਾਇਆ। ਸੋ ਇਹਦੇ ਨਾਲ ਸਾਡਾ ਤੀਜੇ ਘੱਲੂਘਾਰੇ ਦੇ ਨਾਲ ਇਹ ਵੀ ਸੰਬੰਧ ਹੈ। ਬਹੁਤ ਕੁਛ ਕਿਹਾ ਜਾ ਸਕਦਾ, ਬਹੁਤ ਕੁਛ ਕਹਿਣ ਵਾਲਾ ਰਹਿ ਗਿਆ, ਪਰ ਇੱਕ ਗੱਲ ਆਖਰੀ ਮੈਂ ਕਰਾਂ, ਜਿੱਦਾਂ ਸਾਡੇ ਸਤਿਕਾਰਯੋਗ ਗਿਆਨੀ ਜੀ ਨੇ ਦੱਸਿਆ ਕਿ ਕਿੱਦਾਂ ਕਿੱਦਾਂ ਇਹਨਾਂ 'ਤੇ ਤਸ਼ੱਦਦ ਕੀਤਾ ਗਿਆ, ਔਰ ਉਹਨਾਂ ਨੇ ਨਾਲ ਇਹ ਵੀ ਕਿਹਾ ਵੀ ਸਾਡੇ ਦੇ ਅੰਦਰ ਤਸ਼ੱਦਦ ਹੋ ਰਿਹਾ ਸੀ ਤੇ ਬਾਹਰ ਉਹ ਲੱਡੂ ਵੰਡ ਰਹੇ ਸੀ। ਐਸਾ ਵੀ ਹੋਇਆ, ਜਿਹੜੀ ਗੱਲ ਨੂੰ ਅਸੀਂ ਭੁਲਾ ਰਹੇ ਹਾਂ। ਅਗਲੀ ਗੱਲ, ਉੱਥੇ ਇੱਕ ਗੱਲ ਜਿਹੜੀ ਘੱਟ ਪ੍ਰਚਾਰੀ ਜਾਂਦੀ ਕਿ ਉਹਨਾਂ ਨੇ ਉਨਤਾਲੀ ਬੱਚੇ ਐਸੇ ਗ੍ਰਿਫਤਾਰ ਕੀਤੇ ਮਿਲਟਰੀ ਵਾਲਿਆਂ ਨੇ ਜਿਨ੍ਹਾਂ ਦੀ ਉਮਰ ਸਿਰਫ ਦੋ ਤੋਂ ਬਾਰਾਂ ਸਾਲ ਆ, ਔਰ ਉਹਨਾਂ ਦੇ ਤਿੰਨ ਗਰੁੱਪ ਬਣਾਏ, ਖਤਰਨਾਕ ਅੱਤਵਾਦੀ, ਖਤਰਨਾਕ ਅੱਤਵਾਦੀ, ਅੱਤਵਾਦੀ ਤੇ ਆਉਣ ਵਾਲੇ ਅੱਤਵਾਦੀ। ਇਹ ਲੇਬਲ ਦੋ ਤੋਂ ਬਾਰਾਂ ਸਾਲ ਬੱਚਿਆਂ 'ਤੇ ਲਾਇਆ ਗਿਆ, ਔਰ ਇਹ ਅੱਜ ਵੀ ਹੈ ਕਿ ਸਿੱਖਾਂ ਨੂੰ ਅੱਤਵਾਦੀ ਸਿੱਧ ਕਰਨ ਲਈ ਇਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ। ਬਹੁਤ ਕੁਛ ਕਹਿਣ ਨੂੰ ਦਿਲ ਕਰਦਾ ਸੀ, ਪਰ ਹੁਣ ਅਸੀਂ ਸਾਰਿਆਂ ਨੂੰ ਸੁਣਨਾ, ਇਸ ਕਰਕੇ ਦਾਸ ਇੱਥੇ ਸੰਕੋਚ ਦਾ। ਇੱਕ ਗੱਲ ਮੈਂ ਹੋਰ ਕਹਾਂ ਕਿ ਇਸ ਵੇਲੇ ਬਹੁਤ ਸਾਰੀਆਂ ਕਿਤਾਬਾਂ ਲਿਖਣ ਵਾਲਿਆਂ ਨੇ ਲਿਖੀਆਂ। ਇੱਕ ਸਿੱਖ ਨਸਲਕੁਸ਼ੀ ਦਾ ਖੁਰਾ ਖੋਜ, ਇਹ ਸਰਦਾਰ ਗੁਰਚਰਨ ਸਿੰਘ ਹੋਣਾਂ ਨੇ ਬਕਾਇਦਾ ਪੂਰੇ ਭਾਰਤ ਵਿੱਚ ਜਿੱਥੇ ਜਿੱਥੇ ਨਸਲਕੁਸ਼ੀ ਹੋਈ ਉਹਦੇ ਵੇਰਵੇ ਦਿੱਤੇ ਆ, ਔਰ ਜਿੱਥੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਇੱਕ ਕਿਤਾਬ ਛਪੀ ਆ ਕੋਰਨਾਮਾ, ਉਹਦੇ 'ਚ ਜਿੰਨੀਆਂ ਸਿੰਘਣੀਆਂ ਨੇ ਇਸ ਸੰਘਰਸ਼ 'ਚ ਸ਼ਹਾਦਤਾਂ ਦਿੱਤੀਆਂ ਉਹ ਵੀ ਆ। ਸੋ ਮੈਂ ਬੇਨਤੀ ਕਰਾਂ ਭਾਈ, ਪੜ੍ਹਨ ਦੀ ਥੋੜ੍ਹੀ ਜਿਹੀ ਆਦਤ ਪਾਓ। ਇੱਥੋਂ ਅਸੀਂ ਮਾਰ ਖਾਈ ਜਾਂਦੇ ਹਾਂ ਕਿ ਅਸੀਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਇਕਤਾਲੀ ਸਾਲ ਤੋਂ ਅਸੀਂ ਚਿੰਤਾ ਹੀ ਕਰੀ ਜਾਂਦੇ, ਪਰ ਚਿੰਤਨ ਕਦੇ ਨਹੀਂ ਕੀਤਾ। ਸੋ ਇਸ ਕਰਕੇ ਮੇਰਾ ਸਾਰੇ ਗੁਰਦੁਆਰਾ ਸਿੰਘ ਸਭਾਵਾਂ ਨੂੰ ਬੇਨਤੀਆਂ ਕਿ ਜਿੱਥੇ ਆਪਾਂ ਹਰ ਸਾਲ ਰੋਸ ਮੁਜ਼ਾਹਰਾ ਕਰਦੇ ਹਾਂ, ਜ਼ਰੂਰ ਕਰਨਾ ਚਾਹੀਦਾ, ਪਰ ਉਹਦੇ ਨਾਲ ਨਾਲ ਤਿੰਨ ਜ਼ੋਨ ਇੰਗਲੈਂਡ ਦੇ ਬਣਾ ਕੇ, ਇੱਕ ਲੰਡਨ ਦਾ, ਇੱਕ ਮਿਡਲੈਂਡ ਦਾ, ਇੱਕ ਯਾਰਕਸ਼ਾਇਰ ਦਾ, ਇੱਥੇ ਇਹ ਦਿਨ ਪੂਰਾ ਹਫ਼ਤਾ ਮਨਾਉਣੇ ਚਾਹੀਦੇ ਆ ਔਰ ਇੱਥੇ ਬੜ ਬੜੀਆਂ ਜਿਹੜੇ ਸੈਮੀਨਾਰ ਹੋਣੇ ਚਾਹੀਦੇ ਆ ਤਾਂ ਕਿ ਸਾਰਾ ਜਿਹੜਾ ਲੇਖਾ ਜੋਖਾ ਕੀਤਾ ਜਾ ਸਕੇ ਔਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨਾਂ ਨੂੰ ਆਪਾਂ ਕੋਈ ਸੇਧ ਦੱਸ ਸਕੀਏ। ਮੇਰੇ ਬੋਲਣ ਨਾਲ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਤੇ ਸਾਧ ਸੰਗਤ ਗੁਰੂ ਦਾ ਰੂਪ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਦੇ ਹੋਏ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।